ਜੇਰਾ ਕਰ ਤੈਨੂੰ ਮੈਂ ਕਹਿਣ ਸੁਣਦਾ ਨੀ ਤੈਨੂੰ? ਤੈਨੂੰ ਸੁਣ ਜੇਰਾ ਕਰ ਤੈਨੂੰ ਮੈਂ ਕਹਿਣ ਸੁਣਦਾ ਨੀ ਤੈਨੂੰ? ਤੈਨੂੰ ਸੁਣ ਜੇਰਾ ਕਰ ਤੈਨੂੰ ਮੈਂ ਕਹਿਣ ਸੁਣਦਾ ਨੀ ਤੈਨੂੰ? ਤੈਨੂੰ ਸੁਣ ਜੇਰਾ ਕਰ ਤੈਨੂੰ ਮੈਂ ਕਹਿਣ ਸੁਣਦਾ ਨੀ ਤੈਨੂੰ?
ਡਿਪਟੀ ਸਾਹਿਬ, ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ 'ਚ ਏਐਸਆਈ ਜਗਤਾਰ ਸਿੰਘ ਤੇ ਮਨਪ੍ਰੀਤ ਸਿੰਘ, ਸਿਟੀ ਥਾਣੇ ਦਾ ਮੁਨਸ਼ੀ, ਇਹ ਇੱਕ ਲੜਕੀ ਔਰ ਦੂਸਰਾ ਇੱਕ ਲੜਕੇ ਨੂੰ ਥੱਪੜ ਮਾਰ ਰਿਹਾ। ਕੀ ਕਾਰਨ?
ਅਹ ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਆਪਣਾ ਬੱਸ ਸਟੈਂਡ ਚੌਂਕੀ ਇੰਚਾਰਜ ਬਟਾਲਾ ਏਐਸਆਈ ਜਗਤਾਰ ਸਿੰਘ ਇਸ- ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਸ਼ੀ ਜਿਹੜਾ ਥਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ, ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ। ਇਹ ਵੀਡੀਓ ਦੇਖੀ ਹੈ, ਜੋ ਮੁੱਢਲੀ ਰਿਪੋਰਟ ਹੈ ਮੇਰੀ, ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ। ਅਸੀਂ ਕਿਸੇ ਵੀ ਹਾਲਤ ਵਿੱਚ ਪਬਲਿਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲ ਟਰੀਟ ਕਰ ਹੀ ਨਹੀਂ ਸਕਦੇ, ਕੋਈ ਵੀ ਹਾਲਾਤ ਹੋਣ ਉਹਦਾ। ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਹੈ ਕਿ ਬਾਅਦ ਵਿੱਚੋਂ ਕੀ ਹਾਲਾਤ ਸਨ ਕਿ ਕਿਹਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ, ਬਟ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ਇਸ ਜਗਤਾਰ ਸਿੰਘ ਦਾ ਤੇ ਮੁੰਸ਼ੀ ਦਾ, ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਬਲਿਕ ਨਾਲ ਹਮੇਸ਼ਾ ਹੀ ਅ, ਪੁਲਿਸ ਦਾ ਹਮੇਸ਼ਾ ਸੌਹਾਰਦਪੂਰਨ ਰਵੱਈਆ ਰਿਹਾ ਤੇ ਅਸੀਂ ਵੀ ਇਹੋ ਹੀ ਉਹਨਾਂ ਨੂੰ ਹਮੇਸ਼ਾ ਦਿਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਵੱਲੋਂ ਵੀ ਇਹੋ ਹੀ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਅ, ਗਲਤ ਟਰੀਟ ਨਹੀਂ ਕਰਨਾ। ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਗੱਲ। ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਆਈ ਜਗਤਾਰ ਸਿੰਘ ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਜੀ। ਬਾਅਦ ਵਿੱਚ
ਜਦੋਂ ਮੀਡੀਆ ਕਰਮੀਆਂ ਵੱਲੋਂ, ਖਾਸ ਕਰਕੇ ਸਾਡੇ ਵੱਲੋਂ ਜਾ ਕੇ ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਨੀ ਚਾਹੀਦੀ ਕਿ ਇਸ ਵੀਡੀਓ ਦੀ ਸੱਚਾਈ ਕੀ ਹੈ, ਸਾਡੇ ਨਾਲ ਸਾਡਾ ਕੈਮਰਾ ਖੋਹਿਆ ਗਿਆ, ਮਾਈਕ ਖੋਹਿਆ ਗਿਆ ਔਰ ਅਹ, ਜਿਹੜਾ ਬਦਸਲੂਕੀ ਦਾ ਕੰਮ ਕੀਤਾ।
ਹਾਂ, ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਵੱਲੋਂ ਵੀ ਜੋ ਬਣਦੀ ਕਾਰਵਾਈ ਉਹ ਵੀ ਨਾਲ ਕੀਤੀ ਜਾਏਗੀ। ਜਿੱਦਾਂ ਮੈਂ ਦੱਸਿਆ, ਇਹਨਾਂ ਦੋਵਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ ਜੀ।
ਧੰਨਵਾਦ।